ਜਿੰਨਾ ਤੁਹਾਡਾ ਵਜ਼ਨ ਹੈ, ਉਹਦੇ ਵਜ਼ਨ ਤੁਹਾਡਾ ਫਰਜ਼ ਕਰ ਲਓ ਕੁਇੰਟਲ ਵਜ਼ਨ ਹੈ ਤਾਂ ਅੱਧਾ ਅੱਧਾ ਹੋ ਗਿਆ ਪੰਜਾਹ, ਪੰਜਾਹ ਐਮ ਐਲ ਤੁਸੀਂ ਲੈ ਲੈਣਾ ਕੈਸਟਰ ਆਇਲ ਆ, ਕੈਸਟਰ।
ਪੰਜਾਹ ਐਮ ਐਲ, ਯਾਨੀ ਕਿ ਇਹ ਜਿਹੜਾ ਅ, ਸਾਡਾ ਢੱਕਣ ਹੈਗਾ ਮਹਾਰਾਜਾ ਸ਼ਾਹੀ ਸ਼ਰਬਤ ਦਾ, ਇਹ ਡੇਢ ਢੱਕਣ।
ਇਹਦੇ ਵਿੱਚ ਆਯੁਰਵੈਦਿਕ ਚੀਜ਼ਾਂ ਨੇ, ਆਲੂ ਬੁਖਾਰਾ ਹੋ ਗਿਆ, ਕਾਸਨੀ ਹੋ ਗਿਆ, ਨੀਲੋ ਫੁੱਲ ਹੋ ਗਿਆ, ਸੌਂਫ ਜੜ ਹੋ ਗਈ। ਕੱਲੀ ਸੌਂਫ ਦੇ ਆਪਾਂ ਬੀਜ ਜਿਹੜੇ ਉਹ ਇੱਕ ਨੁਕਤਾ ਦਿੰਦੇ ਹਾਂ, ਉਹਦੀ ਸੌਂਫ ਦੀ ਜੜ ਹੁੰਦੀ ਆ, ਸੌਂਫ ਜੜ ਹੋ ਗਈ। ਔਰ ਇਸ ਤਰ੍ਹਾਂ ਦੇ ਕਈ ਨੁਕਤੇ ਨੇ, ਇਹ ਸਾਡੇ ਬਜ਼ੁਰਗਾਂ ਨੇ ਤਿਆਰ ਕੀਤਾ। ਹੁਣ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਪੀਂਦੇ ਹੋ, ਇਹ ਕਰਦਾ ਕੀ ਆ ਵੀ ਤੁਹਾਡੇ ਲਿਵਰ ਦੇ ਜਿੰਨੇ ਪੋਰਸ ਨੇ, ਲਿਵਰ ਦੀਆਂ ਜਿੰਨੀਆਂ ਤਹਿਆਂ ਨੇ, ਲਿਵਰ ਜਿਵੇਂ ਸਪੌਂਜ ਆ, ਰੂੰ ਆ। ਔਰ ਇਹਦੀ ਲਿਵਰ ਦੀ ਤਾਂ ਖਾਸੀਅਤ ਹੋਰ ਆ ਫਰੂਕੀ ਜੀ, ਇਹਦਾ ਤੁਸੀਂ ਅੱਸੀ ਪਰਸੈਂਟ ਕੱਟ ਦਿਓ, ਵੀਹ ਪਰਸੈਂਟ ਰੱਖ ਲਓ, ਤੇ ਇਹਦੀ ਤਾਕਤ ਇਹ ਹੈ ਵੀ ਆਪਦੇ ਆਪ ਨੂੰ ਜਿਵੇਂ ਛਿਪਕਲੀ ਦੀ ਪੂੰਛ ਵਾਪਸ ਆ ਜਾਂਦੀ ਹੈ, ਉਵੇਂ ਲਿਵਰ ਵਾਪਸ ਗਰੋ ਕਰ ਸਕਦਾ, ਇਹਦੀ ਕਪੈਸਿਟੀ ਆ। ਇਸ ਦੇ ਆਧਾਰ ਤੇ ਮੈਂ ਕੌਨਫੀਡੈਂਸ ਨਾਲ ਕਹਿਣਾ ਵੀ ਅਸੀਂ ਉਹ ਪੇਸ਼ੈਂਟ ਉਸ ਕੰਡੀਸ਼ਨ ਤੋਂ ਪੇਸ਼ੈਂਟ ਵਾਪਸ ਆਉਂਦੇ ਹੋਏ ਦੇਖੇ ਆ ਜੀ, ਔਰ ਗਲ ਦੇ ਵਿੱਚ ਆ ਕੇ ਸਾਡੇ ਹਾਰ ਪਾਉਂਦੇ ਆ ਵੀ ਬਾਬਾ ਜੀ ਬਚਾ ਲਿਆ। ਔਰ ਇਹ ਪਿਆਰ ਆ।